ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡਾਂ ਦੇ ਵਿੱਚ ਜੇ ਮਨਰੇਗਾ ਜਿਹੜੀ ਚੱਲਦੀ ਆ, ਉਹ ਆਪਣੀ ਪੰਚਾਇਤ ਵੀ ਪੂਰਾ ਸਹਿਯੋਗ ਦੇਵੇ ਉੱਥੇ, ਮਨਰੇਗਾ ਤੋਂ ਵੀ ਪਿੰਡਾਂ ਨੂੰ ਕਾਫੀ ਪੈਸਾ ਆ ਸਕਦਾ। ਜਿਵੇਂ ਕਿ ਜਿਹੜੇ ਗਲੀਆਂ ਨਾਲੀਆਂ ਦੇ ਵੀ ਕਿਤੇ ਸੀਵਰੇਜ ਦਾ ਪੈਸਾ, ਜਿਹੜਾ 40% ਕੋਸਟ ਮਟੀਰੀਅਲ ਆ, ਮਨਰੇਗਾ ਤੋਂ ਮਿਲਣਾ ਪੰਚਾਇਤਾਂ ਨੂੰ, ਉਹ ਪਿੰਡ ਤਾਂ ਅੱਗੇ ਵੀ ਵਧਣਗੇ। ਕਈ ਪਿੰਡਾਂ ਦੇ ਵਿੱਚ ਸਰਪੰਚਾਂ ਨੂੰ ਮਿਲਣ ਦਾ ਵੀ ਮੌਕਾ ਮਿਲਿਆ। ਕਈ ਸਰਪੰਚ ਕਹਿੰਦੇ ਸੀ ਕਿ ਅਸੀਂ ਤਾਂ ਜੀ ਪ੍ਰਬੰਧਕ ਲਵਾ ਲਾਂਗੇ, ਕਿਉਂਕਿ ਉੱਥੇ ਕੋਰਮ ਪੂਰਾ ਨਹੀਂ, ਕੋਰਮ ਪੂਰੇ ਦੀ ਕਾਫੀ ਕਮੀ ਆਉਂਦੀ ਆ ਦਿੱਕਤ ਇਹ। ਅਤੇ ਜਦੋਂ ਅਸੀਂ ਮਨਰੇਗਾ ਵੀ ਪਿੰਡ ਨੂੰ ਅੱਗੇ ਲੈ ਕੇ ਜਾ ਸਕਦੀ ਆ, ਜੇਕਰ ਅਸੀਂ ਮਨਰੇਗਾ ਦੇ ਕਾਨੂੰਨ ਮੁਤਾਬਕ ਜਿਹੜੀਆਂ ਇੱਥੇ ਸਰਪੰਚ ਸਾਹਿਬਾਨ ਜਿੰਨੇ ਵੀ ਇੱਥੇ ਹਾਜ਼ਰ ਹੋਏ ਨੇ, ਮੈਂ ਤਾਂ ਉਹਨਾਂ ਨੂੰ ਇਹੀ ਅਪੀਲ ਕਰੂੰਗੀ ਕਿ ਆਪੋ ਆਪਣੇ ਪਿੰਡਾਂ ਦੇ ਵਿੱਚ ਕਾਨੂੰਨ ਮੁਤਾਬਕ ਉਹਨਾਂ ਨੂੰ ਕੰਮ ਕਰਾਉਣ ਲਈ ਦੱਸਿਆ ਜਾਵੇ ਕਿ ਜਿਵੇਂ ਕਾਨੂੰਨ ਕਹਿੰਦਾ ਤੁਹਾਡਾ ਮਨਰੇਗਾ ਦਾ, ਤੁਹਾਡੇ ਜੋਬ ਕਾਰਡਾਂ ਦੇ ਉੱਪਰ ਲਿਖਿਆ ਹੋਇਆ, ਤੁਸੀਂ ਉਵੇਂ ਕੰਮ ਕਰੋ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਪਿੰਡ ਅੱਗੇ ਵੀ ਵਧਣਗੇ, ਲੋਕਾਂ ਦੀ ਸਮਝ ਵੀ ਵਧੂਗੀ ਅਤੇ ਆਪਣੇ ਪਿੰਡਾਂ ਨੂੰ ਪੈਸਾ ਵੀ ਮਿਲੂਗਾ। ਉਹ ਸਹੀ ਤਰੀਕੇ ਨਾਲ ਪੈਸੇ ਨੂੰ ਕਿੱਥੇ ਲਾਉਣਾ, ਕੰਮ ਕਿਤੇ ਚੱਲਦਾ ਜੀ, ਬੀਬੀਆਂ ਕਿਤੇ ਲੈ ਜਾਂਦੇ ਨੇ। ਇਹਦੇ ਕਰਕੇ ਪਿੰਡਾਂ ਦੇ ਜਿੰਨੇ ਵੀ ਇੱਥੇ ਪੰਚਾਇਤਾਂ ਪਹੁੰਚੀਆਂ ਨੇ ਸਾਡੀਆਂ, ਉਹਨਾਂ ਨੂੰ ਮੇਰੇ ਵੱਲੋਂ, ਡੈਮੋਕ੍ਰੈਟਿਕ ਮਨਰੇਗਾ ਫਰੰਟ ਵੱਲੋਂ ਇਹੀ ਅਪੀਲ ਆ ਕਿ ਪਿੰਡਾਂ ਦੇ ਵਿੱਚ, ਆਪੋ ਆਪਣੇ ਪਿੰਡਾਂ ਦੇ ਵਿੱਚ ਕਾਨੂੰਨ ਮੁਤਾਬਕ ਕੰਮ ਕਰਾਉਣ ਦੀ ਜ਼ਰੂਰ ਉਹਨਾਂ ਨੂੰ ਦੱਸੋ ਅਤੇ ਉਹਨਾਂ ਨੂੰ ਅਪੀਲ ਕੀਤੀ ਜਾਵੇ। ਧੰਨਵਾਦ ਜੀ ਸਾਰਿਆਂ ਦਾ।